ਅਮਿਸਰ ਕਮਿਸ਼ਨਰ ਪੁਲਿਸ ਵੱਲੋਂ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਅਸੀਂ ਫਾਲੋ ਕਰ ਰਹੇ ਹਾਂ ਅਗੇਂਸ ਗੈਂਗਸਟਰਸ ਉਹ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਤਿੰਨ ਗੈਂਗਸਟਰ ਅਸੀਂ ਫੜੇ ਹੈ ਜਿਨ੍ਹਾਂ ਦੇ ਨਾਮ ਹੈਗੇ ਸਾਗਰ ਤੇ ਸ਼ਰਨਜੀ ਜੋ ਕਿ ਤਰਨਤਾਰਨ ਰੋਡ ਦੇ ਰਹਿਣ ਵਾਲੇ ਹੈ ਅਤੇ ਮਨਪ੍ਰੀ ਤੇ ﺍﻟियस ਰੋਹਿਤ ﺍﻟियस ਰੰਦਾਵਾ ਮਜੀਠਾ ਰੋਡ ਦਾ ਔਰ ਇਹਨਾਂ ਦੇ ਪੋਜ਼ੀਸ਼ਨ ਤੋਂ ਤਿੰਨ ਪਿਸਟਲ ਮਿਲੇ ਨੇ .45 ਔਰ ਦੇ ਦੋ ਤੇ .32 ਔਰ ਦੇ ਦਾ ਇੱਕ ਪਿਸਟਲ ਹੈ 35 ਲਾਈਵ ਕੈਟਰੀਜਸ ਤੇ 4 ਮੈਗਜ਼ੀਨ ਵੀ ਨਾਲ ਬਰਾਮਦ ਹੋਏ ਨੇ ਇਹ ਸਾਰਾ ਜਿਹੜਾ ਮੋਡਿਊਲ ਹੈ ਤਿਆਰ ਕੀਤਾ ਗਿਆ ਸੀਗਾ ਹਰਪੀ ਤੇ ਜਿਹੜੇ ਹੈਪੀ ਜੱਟ ਜੋ ਕਿ ਜੰਡੇਆਲਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਔਰ ਉਹਨੇ ਇਹ ਸਾਰੇ ਵੈਪਨ ਇਹਨਾਂ ਨੂੰ ਮੁਹੱਈਆ ਕਰਾਏ ਔਰ ਫਾਈਨੈਂਸ਼ੀਅਲ ਹੈਲਪ ਵੀ ਦਿੱਤੀ ਮੋਢਲੀ ਪੁਛ ਕੇ ਇਸ ਤਰ੍ਹਾਂ ਪਤਾ ਲੱਗਿਆ ਕਿ ਇਹ ਜਿਹੜਾ ਸਾਰਾ ਮੋਡਿਊਲ ਹੈ ਇਹਨੂੰ ਇੱਕ ਤਾਸ ਦਿੱਤਾ ਗਿਆ ਸੀ ਕੰਟ੍ਰੈਕਟ ਕਿਲਿੰਗ ਦਾ ਜਿਹੜਾ ਕਿ ਰਾਈਵਲ ਇੱਕ ਗੈਂਗਸਟਰ ਹੈਗਾ ਹੈਪੀ ਜੱਟ ਦਾ ਜਿਹੜਾ ਕਿ ਇਹਨਾਂ ਦੀ ਆਪਸ ਵਿੱਚ ਜੋ ਪਤਾ ਲੱਗਿਆ ਕਿ ਇਸ ਗੱਲ ਤੋਂ ਡਿਫਰੈਂਸ ਹੋਏ ਕਿ ਪੈਸੇ ਦੀ ਵੰਡ ਨੂੰ ਲੈ ਕੇ ਔਰ ਇਹ ਆਪ ਇਹ ਦੂਸਰੀ ਗੱਲ ਇਹ ਪਤਾ ਲੱਗੀ ਹੈ ਕਿ ਹੈਪੀ ਚੈਟ ਇਸ ਵਲੇ ਫੋਰਨ ਕੰਟਰੀ ਬੇਸਡ ਹੈਗਾ ਇੱਥੋਂ ਪੱਜੁਕਿਆ ਔਰ ਉੱਥੋਂ ਬੈਠਾ ਇਹ ਮਾਡਿਊਲ ਚਲਾ ਰਿਹਾ ਸੀ ਇਹਦੇ ਚ ਅੱਗੇ ਵੀ ਡਿਟੇਲ ਚ ਅਸੀਂ ਇਨਵੈਸਟਿਗੇਟ ਕਰ ਰਹੇ ਹਰ ਪਹਿਲੂ ਤੋਂ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਹੋਰ ਵੀ ਇਹ ਚ ਗ੍ਰਿਫਤਾਰੀਆਂ ਅਸੀਂ ਕਰਾਂਗੇ ਹੈਪੀ ਜੱਟ ਦਾ ਜੇ ਬੈਕਗ੍ਰਾਉਂਡ ਦੇਖੀਏ ਤਾਂ 18 FIR ਉਹਦੇ ਖਿਲਾਫ ਦਰਜ ਹੈ ਬੜੀਆਂ ਹੀ ਨੇਸ ਕ੍ਰਾਈਮੀਆਂ ਚਾਹੇ ਉਤਰਨਤਨ ਹੋਵੇ ਅਮਰਸਰ ਰੂਰਲ ਹੋਵੇ ਡਿਸਟ੍ਰਿਕਟ ਐਸੋਸੀ ਅਮਰਸਰ ਔਰ ਹਰ ਤਰ੍ਹਾਂ ਦੇ ਕੇਸੇ ਦੇ ਖਿਲਾਫ ਚਾਹੇ ਆਮ ਜੱਟਾ ਐਨਡੀਪੀਐਸ ਸੈਕਟਰ ਉਹਦੇ ਖਿਲਾਫ ਕਰਿੰਦੇ ਔਰ ਹੁਣ ਵੀ ਬੈਠਾ ਹੈ ਬਾਹਰੋਂ ਆਪਣੀਆਂ ਗਤੀਵਿਧੀਆਂ ਚਲਾ ਰਿਹਾ ਸੋ ਮੈਂ ਉਹਨੂੰ ਅੱਛੀ ਕਾਮਯਾਬੀ ਮੰਨਦਾ ਆਪਣੀ ਟੀਮ ਨੂੰ ਔਰ ਮੁਬਾਰਕਬਾਦ ਇਨਾਂ ਔਰ ਇਹਦੇ ਚ ਅਸੀਂ ਡੀਪਲੀ ਇਨਵੈਸਟੀਗੇਟ ਕਰਦੇ ਹੋਏ ਹੋਰ ਵੀ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ